ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ। सीएम डरता है, पुलिस को आगे करता है। जब जब सीएम डरता है, पुलिस को आगे करता है। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
ਇਹ ਅੱਜ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਣ ਵਾਸਤੇ ਹਲਕਾ ਨਾਰਥ ਦੇ ਸਾਰੇ ਕਾਰਜਕਰਤਾ ਸਰਦਾਰ ਸੁਖਵਿੰਦਰ ਸਿੰਘ ਪਿੰਟੂ ਦੀ ਅਗਵਾਈ 'ਚ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ ਔਰ ਸਾਡੇ ਨਾਲ ਸ਼੍ਰੀ ਸ਼ਵੇਤ ਮਲਿਕ ਜੀ, ਮੈਂਬਰ ਪਾਰਲੀਮੈਂਟ, ਉਹ ਵੀ ਆਏ ਨੇ। ਅੱਜ ਆਪਾਂ ਇਹਨਾਂ ਨੂੰ ਦਿਖਾ ਦੇਣਾ ਹੈ ਕਿ ਆਪਾਂ ਹਲਕਾ ਵਾਈਜ਼ ਪ੍ਰਦਰਸ਼ਨ ਕਰ ਰਹੇ ਹਾਂ, ਜਿੱਦਾਂ ਜ਼ਿਲ੍ਹੇ ਦਾ ਪ੍ਰਦਰਸ਼ਨ ਕੀਤਾ। ਹੁਣ ਇਹਨਾਂ ਨੇ ਸਾਡੇ ਕਿਸੇ ਵਰਕਰ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਜ਼ਿਲ੍ਹਾ ਕੀ ਸਾਰਾ ਪੰਜਾਬ ਜਾਮ ਕਰ ਦਿਆਂਗੇ। ਇਹ ਸਾਡਾ ਵਾਅਦਾ ਹੈ ਭਗਵੰਤ ਮਾਨ ਜੀ। ਇਹ ਜਿਹੜਾ ਲੋਕਾਂ ਨੂੰ, ਗਰੀਬ ਲੋਕਾਂ ਦੇ ਤੁਸੀਂ ਹੱਕਾਂ ਤੇ ਡਾਕਾ ਮਾਰੇ ਹੋ, ਇਹ ਨਹੀਂ ਮਾਰਨ ਦੇਣਾ ਹੁਣ।
ਮੇਰਾ ਨਾਮ ਡਾਕਟਰ ਨੂਰੀਨ ਮਹਾਜਨ, ਮੰਡਲ ਨਾਰਥ ਸਿਵਲ ਲਾਈਨ ਦੀ ਮੈਂ ਅਧਿਅਕਸ਼ ਹਾਂ ਤੇ ਅੱਜ ਮੈਂ ਬੜੇ ਫਖਰ ਨਾਲ ਕਹਿੰਦੀ ਪਈ ਹਾਂ ਕਿ ਸਾਡੇ ਨਾਰਥ ਹਲਕੇ ਨੇ ਮੋਰਚਾ ਖੋਲ ਦਿੱਤਾ ਹੈ। ਭਗਵੰਤ ਮਾਨ ਜੀ, ਤੁਸੀਂ ਕੰਨ ਖੋਲ ਕੇ ਸੁਣ ਲਓ, ਹੁਣ ਲਕਸ਼ਮਣ ਰੇਖਾ ਖਿੱਚੀ ਗਈ ਹੈ। ਜਿਹੜਾ ਤੁਸੀਂ ਪ੍ਰਸ਼ਾਸਨ ਦੁਆਰਾ ਸਾਡੇ ਉੱਤੇ ਜ਼ਿਆਦਤੀਆਂ ਕਰਦੇ ਪਏ ਹੋ, ਸਾਡੇ ਜਿਹੜੇ ਲੀਡਰ ਨੇ ਸਮਾਜ ਸੇਵਾ ਲਈ ਨਿਕਲੇ, ਉਹ ਇੱਕ ਇੱਕ ਬੰਦੇ ਨੂੰ ਦੱਸਣ ਨਿਕਲੇ ਕਿ ਮੋਦੀ ਜੀ ਦੀਆਂ ਕਿਹੜੀਆਂ ਸੁਵਿਧਾਵਾਂ ਤੁਹਾਨੂੰ ਮਿਲਦੀਆਂ ਪਈਆਂ, ਤੇ ਤੁਹਾਨੂੰ ਗਸ਼ ਪੈ ਗਈ, ਤੁਹਾਨੂੰ ਘਬਰਾਹਟ ਪੈ ਗਈ ਤੇ ਤੁਸੀਂ ਕਿਹਾ ਕਿ ਹੁਣ ਸਾਡਾ ਜਿਹੜਾ ਖਰਚਾ ਪਾਣੀ, ਹੁੱਕਾ ਪਾਣੀ ਬੰਦ ਹੋ ਜਾਣਾ ਹੈ ਤੇ ਤੁਸੀਂ ਸਾਡੇ ਜੇਲ੍ਹਾਂ 'ਚ ਸੁੱਟਦੇ। ਤੁਹਾਨੂੰ ਕੀ ਲੱਗਦਾ, ਜੇਲ੍ਹਾਂ 'ਚ ਸੁੱਟ ਕੇ ਤੇ ਤੁਸੀਂ ਚੁੱਪ ਕਰਕੇ ਤੇ ਆਰਾਮਦਾਈ ਆਪਣੇ ਬੰਗਲਿਆਂ ਵਿੱਚ ਬਹਿ ਜਾਓਗੇ? ਹੁਣ ਇੱਕ ਇੱਕ ਔਰਤ, ਇੱਕ ਇੱਕ ਨਾਰੀ, ਇੱਕ ਇੱਕ ਕਾਰਜਕਰਤਾ ਸੜਕ ਉੱਤੇ ਉਤਰ ਆਇਆ ਹੈ। ਧਿਆਨ ਨਾਲ ਸੁਣ ਲੈ ਆਮ ਆਦਮੀ ਪਾਰਟੀ, ਹੁਣ ਅਸੀਂ ਪਿੱਛੇ ਰੁਕਣ ਵਾਲੇ ਨਹੀਂ ਹਾਂ। ਭਾਵੇਂ ਤੁਸੀਂ ਜੇਲ੍ਹਾਂ ਭਰ ਦਿਓ, ਭਾਵੇਂ ਤੁਸੀਂ ਸਾਨੂੰ ਕਿੱਥੇ ਮਰਜ਼ੀ ਬੰਦ ਕਰ ਦਿਓ, ਘਰਾਂ ਵਿੱਚੋਂ ਸਾਨੂੰ ਚੁੱਕ ਲਓ, ਸਾਡੀ ਆਵਾਜ਼ ਨਹੀਂ ਰੁਕਣੀ ਜੇ। ਅਸੀਂ ਅੱਗੇ ਆ ਕੇ ਲੋਕਾਂ ਦੇ ਸਾਹਮਣੇ ਇਹ ਰੱਖਣਾ ਹੈ ਤੇ ਜਦੋਂ ਤੁਸੀਂ ਵੋਟ ਚੋਰੀ ਦੇ ਤੇ ਬਾਕੀ ਇਲਜ਼ਾਮ ਸਾਡੇ ਤੇ ਲਾਉਂਦੇ ਹੋ, ਉਹ ਸਾਰਾ ਤੁਹਾਡਾ ਝੂਠ ਲੋਕਾਂ ਸਾਹਮਣੇ ਇੱਕ ਇੱਕ ਕਰਕੇ ਆਈ ਜਾਂਦਾ ਪਿਆ। ਸਾਡੀਆਂ ਇੰਨੀਆਂ ਉਜਵਲਾ ਯੋਜਨਾ, ਆਯੁਸ਼ਮਾਨ ਯੋਜਨਾ, ਬੀਮਾ ਯੋਜਨਾਵਾਂ, ਵਿਧਵਾ ਪੈਨਸ਼ਨ ਯੋਜਨਾ, ਤੁਸੀਂ ਕੁਝ ਲੋਕਾਂ ਤੱਕ ਹੀ ਨਹੀਂ ਪਹੁੰਚਣ ਦਿੰਦੇ। ਇਹ ਤੁਹਾਡਾ ਜਿਹੜਾ ਤੁਹਾਡਾ ਇਹ ਤੁਸੀਂ ਕੰਮ ਕਰਦੇ ਪਏ ਹੋ ਨਾ, ਗੰਦੇ ਕੰਮ, ਇਹ ਤੁਹਾਡੇ ਸਾਹਮਣੇ ਅਸੀਂ ਲੋਕਾਂ ਸਾਹਮਣੇ ਲਿਆਵਾਂਗੇ। ਤੇ ਅੱਜ ਸਾਡੇ ਨਾਰਥ ਹਲਕੇ ਦੇ ਪਿੰਟੂ ਜੀ ਦੀ ਅਗਵਾਈ ਵਿੱਚ ਅਸੀਂ ਇਹ ਜਿਹੜਾ ਮੋਰਚਾ ਚੁੱਕਿਆ ਹੈ, ਇਹ ਪੂਰੀ ਅੱਗ ਦੀ ਤਰ੍ਹਾਂ, ਅੱਗ ਦੀ ਤਰ੍ਹਾਂ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ ਵਿੱਚ ਫੈਲੇਗਾ ਤੇ ਤੁਹਾਨੂੰ ਲੱਗ ਜਾਏਗਾ ਪਤਾ ਕਿ ਪੰਜਾਬ, ਭਾਰਤੀ ਜਨਤਾ ਪਾਰਟੀ, ਅੰਮ੍ਰਿਤਸਰ ਹੋਵੇ, ਨਾਰਥ ਹੋਵੇ, ਪੰਜਾਬ ਹੋਵੇ, ਭਾਵੇਂ ਹਿੰਦੁਸਤਾਨ ਹੋਵੇ, ਤੁਹਾਨੂੰ ਹੁਣ ਛੱਡੇਗਾ ਨਹੀਂ, ਤੁਹਾਡਾ ਪਿੱਛਾ ਨਹੀਂ ਛੱਡੇਗਾ। ਭਾਰਤੀ ਜਨਤਾ ਪਾਰਟੀ ਜ਼ਿੰਦਾਬਾਦ।
ਕੁਮਾਰ, ਜ਼ਿਲ੍ਹਾ ਮਹਾਸਚਿਵ, ਭਾਰਤੀ ਜਨਤਾ ਪਾਰਟੀ। ਪੰਜਾਬ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯਤਾ ਨੂੰ ਵੱਧਦੀ ਦੇ ਲੋਕਪ੍ਰਿਯਤਾ ਨੂੰ ਵੇਖ ਕੇ ਔਰ ਜਿਹੜੀ ਰਾਜਪੁਰਾ ਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਰੈਲੀ ਹੋਈ ਹੈ, ਉਹਦੀ ਬੁਖਲਾਹਟ ਦੇ ਵਿੱਚ ਅੱਜ ਪੰਜਾਬ ਸਰਕਾਰ ਪੁਲਿਸ ਦਾ ਸਹਾਰਾ ਲੈ ਕੇ ਸਾਡੇ ਵਰਕਰਾਂ ਨੂੰ ਦੱਬਣਾ ਚਾਹੁੰਦੀ ਹੈ, ਕਿਉਂਕਿ ਕੱਲ ਸਾਡੇ ਜਿਹੜੇ ਕਾਰਜਕਰਤਾ ਨੇ ਲੋਕਾਂ ਦੀ, ਗਰੀਬਾਂ ਦੀ ਹਿਤੈਸ਼ੀ ਜਿਹੜੀ ਸਕੀਮਾਂ ਸੀ ਮੋਦੀ ਸਾਹਿਬ ਦੀਆਂ, ਉਹ ਘਰ ਘਰ ਪਹੁੰਚਾਉਣ ਵਾਸਤੇ ਕੈਂਪ ਲਾਏ ਸੀ। ਉਹ ਕੋਈ ਗਲਤ ਕੰਮ ਨਹੀਂ ਕਰ ਰਹੇ ਸੀ, ਪਰ ਸਰਕਾਰ ਨੇ ਪੁਲਿਸ ਦਾ ਡੰਡਾ ਇਸਤੇਮਾਲ ਕਰਦੇ ਹੋਏ ਸਾਡੇ ਨੇਤਾਵਾਂ ਨੂੰ, ਸਾਡੇ ਵਰਕਰਾਂ ਨੂੰ 6-6 7-7 ਘੰਟੇ ਨਜਾਇਜ਼ ਹਿਰਾਸਤ 'ਚ ਰੱਖਿਆ। ਔਰ ਸਾਡਾ ਜਿਹੜਾ ਵਰਕਰ ਆ, ਡਰਨ ਵਾਲਾ ਨਹੀਂ ਹੈ। ਅੱਜ ਉਹਦਾ ਮੂੰਹ ਤੋੜਵਾ ਜਵਾਬ ਦੇਣ ਲਈ ਹਲਕਾ ਨਾਰਥ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਜਵਾਬ ਦਿੱਤਾ ਵਾ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਹਰ ਚੈਲੰਜ ਅਸੀਂ ਸਵੀਕਾਰ ਕਰਨ ਨੂੰ ਤਿਆਰ ਹਾਂ ਔਰ ਜਿਹੜੀ ਮੋਦੀ ਸਾਹਿਬ ਦੀ ਸਕੀਮਾਂ ਉਹ ਲਗਾਤਾਰ ਜਾਰੀ ਰਹਿਣਗੀਆਂ ਔਰ ਅਸੀਂ ਹਰ ਹਰ ਵਰਕਰ ਘਰ ਘਰ ਪਹੁੰਚਾਏਗਾ।
ਜਿਹੜੀ ਤੇ ਆ ਚੁੱਕੀ ਹੁਣ।
ਤਾਨਾਸ਼ਾਹੀ ਇਹਨਾਂ ਨੂੰ ਹੁਣ 2027 ਨਜ਼ਰ ਆ ਰਿਹਾ, ਲੋਕਾਂ ਨੂੰ ਹਿਸਾਬ ਦੇਣਾ ਪੈਣਾ ਕਿਸ ਪ੍ਰਕਾਰ ਸਾਡੀ ਭੈਣਾਂ ਨੂੰ ਉਹਨਾਂ ਨੇ ਲਾਰੇ ਲਾਏ ਸੀ ਕਿ 1000 ਰੁਪਇਆ ਦੇਵਾਂਗੇ, ਔਰ ਅੱਜ ਕ੍ਰਾਈਮ ਦਾ ਹਾਲ ਹੈ ਕਿ ਕੋਈ ਬੰਦਾ ਸੁਰੱਖਿਅਤ ਨਹੀਂ ਹੈ। ਸੁਰੱਖਿਅਤ ਕੀ ਹੋਣਾ ਤੇ ਪੁਲਿਸ ਸੁਰੱਖਿਅਤ ਨਹੀਂ ਹੈ। ਇੱਥੋਂ ਸਮਝ ਸਕਦੇ ਹੋ ਕਿ ਤੁਸੀਂ ਕੀ ਹਾਲ ਪੰਜਾਬ ਦੇ ਹਾਲਾਤ ਨੇ। ਇਸ ਕਰਕੇ ਬੁਖਲਾਹਟ ਦੇ ਵਿੱਚ ਪੁਲਿਸ ਤੰਤਰ ਜੋ ਕਰਕੇ ਇਹ ਸੋਚਦੇ ਆ, ਕਿਉਂਕਿ ਮਨੀਸ਼ ਸਿਸੋਦੀਆ ਕਹਿੰਦਾ ਨਾ ਕਿ ਤਾਮ ਸਾਮ ਮਾਮਦਾ, ਉਹ ਇਹ ਪੰਜਾਬੀ ਨੇ, ਇਹ ਤੇਰੇ ਅੱਗੇ ਝੁਕਣ ਵਾਲੇ ਨਹੀਂ ਹੈ, ਇਹ ਤੈਨੂੰ ਮੂੰਹ ਤੋੜਵਾ ਜਵਾਬ ਦੇਣਗੇ।
ਹਾਲੇ ਤੇ ਸ਼ੇਰ ਨੇ ਅੰਗੜਾਈ ਲਿੱਤੀ ਹੈ ਤੇ ਗਿੱਦੜ ਭੱਜ ਉੱਠੇ ਨੇ, ਤੇ ਜਦੋਂ ਬੱਬਰ ਸ਼ੇਰ ਗਰਜੇਗਾ ਤੇ ਫੇਰ ਗਿੱਦੜਾਂ ਦਾ ਕੀ ਹੋਏਗਾ? ਅੱਜ ਭਾਰਤੀ ਜਨਤਾ ਪਾਰਟੀ ਜਦੋਂ ਲੋਕਾਂ ਦੀ ਲੜਾਈ ਲੜਨ ਲਈ ਸੜਕਾਂ ਤੇ ਉਤਰੀ ਹੈ, ਭਗਵੰਤ ਮਾਨ ਜੀ ਜੋ ਮੁੱਖ ਮੰਤਰੀ ਪੰਜਾਬ ਨੇ, ਇਹ ਲੋਕਤੰਤਰ ਦੀ ਸਰਕਾਰ ਹੈ, ਪਰ ਮਾਨ ਸਾਹਿਬ ਹਿਟਲਰ ਬਣ ਗਏ ਨੇ। ਮਾਨ ਸਾਹਿਬ ਅੱਜ ਸੱਦਾਮ ਹੁਸੈਨ ਬਣ ਗਏ ਨੇ ਕਿ ਮਾਨ ਸਾਹਿਬ ਭਾਜਪਾ ਦੀ ਆਵਾਜ਼ ਬੰਦ ਕਰਨਾ ਚਾਹੁੰਦੇ ਨੇ, ਪਰ ਉਹ ਬੰਦ ਨਹੀਂ ਹੋਣੀ। ਪਹਿਲਾਂ ਜਿਹੜੇ ਗਿੱਲ ਸਾਹਿਬ ਭਾਜਪਾ 'ਚ ਸ਼ਾਮਲ ਹੋਏ, ਉਹਨਾਂ ਦੇ ਖਿਲਾਫ ਵਿਜੀਲੈਂਸ ਹੋ ਗਈ। ਅਸੀਂ ਜਾਂਚ ਦੇ ਵਿਰੁੱਧ ਨਹੀਂ, ਪਰ 3.5 ਸਾਲ ਕਿਉਂ ਨਹੀਂ ਹੋਈ ਗਿੱਲ ਸਾਹਿਬ ਤੇ? ਗਿਲਕੋ ਕੰਪਨੀ ਵੀ ਸੀ, ਗਿੱਲ ਸਾਹਿਬ ਵੀ ਸੀਗੇ। ਉਸ ਤੋਂ ਬਾਅਦ ਭਾਜਪਾ ਤੋਂ ਡਰ ਕੇ, ਕਿਉਂਕਿ ਭਗਵੰਤ ਮਾਨ ਜੀ ਨੇ ਇੱਕ ਸਰਟੀਫਿਕੇਟ ਤੇ ਦਿੱਤਾ ਕਿ ਆਉਣ ਵਾਲੀ ਸਰਕਾਰ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਭਾਰਤੀ ਜਨਤਾ ਪਾਰਟੀ ਹੀ ਜਿਹੜੀ ਹੈ ਉਹਦਾ ਮੁੱਖ ਮੰਤਰੀ ਬਣਨ ਦਾ ਸਰਟੀਫਿਕੇਟ ਕਿਹਨੇ ਦਿੱਤਾ ਹੈ? ਕੇਜਰੀਵਾਲ ਜੀ ਨੇ। ਇਹ ਦਿੱਤਾ ਭਗਵੰਤ ਮਾਨ ਜੀ ਨੇ, ਇਹ ਦਿੱਤਾ ਸਿਸੋਦੀਆ ਜੀ ਨੇ। ਔਰ ਇਸ ਤੋਂ ਡਰ ਕੇ ਸਿਸੋਦੀਆ ਜੀ ਦੀ ਤੁਸੀਂ ਵਾਇਰਲ ਦੇਖ ਲਈ ਕਿ ਸਿਸੋਦੀਆ ਜੀ ਕਹਿ ਰਹੇ ਨੇ ਸਾਮ ਦੰਡ ਭੇਦ, ਲੜਾਈ ਝਗੜਾ ਹਰ ਤਰ੍ਹਾਂ ਦਾ ਅਪਣਾਓ ਆਪਣੇ ਵਰਕਰਾਂ ਨੂੰ, ਅਸੀਂ ਇਲੈਕਸ਼ਨ ਜਿੱਤਣਾ ਹੀ ਜਿੱਤਣਾ। ਮਤਲਬ ਕਿ ਝਗੜੇ ਕਰਾਓ, ਲੜਾਈਆਂ ਕਰਾਓ, ਲੋਕਾਂ ਨੂੰ ਵੰਡੋ ਧਰਮ ਦੇ ਆਧਾਰ ਤੇ, ਜਾਤੀ ਦੇ ਆਧਾਰ ਤੇ, ਔਰ ਹਰ ਤਰ੍ਹਾਂ ਦਾ ਬੂਥ ਕੈਪਚਰਿੰਗ, ਇਹ ਉਹ ਸਾਰੇ।
ਜਿਹੜੇ ਨੇ ਉਹ ਉਪਰਾਲੇ ਕਰੋ ਇਲੈਕਸ਼ਨ ਜਿੱਤਣ ਦੇ, ਤੇ ਪਹਿਲੀ ਵਾਰੀ ਆਇਆ। ਮੈਂ ਭਾਰਤ ਦੇ ਇਤਿਹਾਸ 'ਚ ਨਹੀਂ ਦੇਖਿਆ ਕੋਈ ਨੇਤਾ ਇਲੈਕਸ਼ਨ ਨੂੰ ਇੱਦਾਂ ਹਾਈਜੈਕ ਕਰਨ ਦੀ ਟ੍ਰੇਨਿੰਗ ਦੇ ਰਿਹਾ ਹੈ। ਔਰ ਮੁੱਖ ਮੰਤਰੀ ਸਾਹਿਬ ਸੁਣ ਰਹੇ ਨੇ। ਕਿ ਮੁੱਖ ਮੰਤਰੀ ਸਾਹਿਬ ਨੇ ਉੱਠੇ ਨਹੀਂ ਕਿ ਮੁੱਖ ਮੰਤਰੀ ਸਭ ਦਾ ਹੁੰਦਾ ਪੰਜਾਬ ਦਾ? ਉਹਨਾਂ ਨੇ ਸਿਸੋਦੀਆ ਸਾਹਿਬ ਨੂੰ ਕਿਉਂ ਨਹੀਂ ਚੈੱਕ ਕੀਤਾ ਉਸ ਵੇਲੇ ਕਿ ਤੁਸੀਂ ਇਹ ਕਿੱਦਾਂ ਦੀ ਗੱਲਾਂ ਕਰ ਰਹੇ ਹੋ, ਸੰਵਿਧਾਨ ਦੇ ਖਿਲਾਫ ਗੱਲਾਂ ਕਰ ਰਹੇ ਹੋ? ਇਲੈਕਸ਼ਨ ਜਿਹੜਾ ਹੈ ਉਹ ਲੋਕਾਂ ਦੀ ਆਜ਼ਾਦੀ ਹੈ, ਵੋਟ ਪਾਉਣ ਦਾ ਅਧਿਕਾਰ ਹੈ, ਤੇ ਤੁਸੀਂ ਕੀ ਕਹਿ ਰਹੇ ਹੋ? ਲੜਾਈ ਝਗੜਾ, ਝੂਠ, ਇਹ ਸਾਰੀਆਂ ਗੱਲਾਂ ਦੀ ਕਾਹਦੀ ਟ੍ਰੇਨਿੰਗ ਦੇ ਰਹੇ ਹੋ? ਔਰ ਅੱਜ ਭਾਰਤੀ ਜਨਤਾ ਪਾਰਟੀ ਨੇ ਲੋਕ ਸੁਧਾਰ ਸਕੀਮਾਂ ਦਾ ਕੈਂਪ ਲਾਇਆ, ਜਿਹਦੇ ਵਿੱਚ ਕਿ ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਅਸੀਂ ਲੋਕ ਸੁਧਾਰ ਦੇ ਲਈ ਹਰ ਤਰ੍ਹਾਂ ਦੇ ਨਾਲ ਸੁਵਿਧਾ ਜੋ ਮੋਦੀ ਸਾਹਿਬ ਦੇ ਰਹੇ ਨੇ, ਲੋਕਾਂ ਦੇ ਘਰਾਂ ਤੱਕ ਪਹੁੰਚਾਵਾਂਗੇ। ਤੇ ਇੱਥੋਂ ਵੀ ਮਾਨ ਸਾਹਿਬ ਜਿਹੜੇ ਨੇ ਉਹ ਘਬਰਾ ਗਏ, ਔਰ ਮਾਨ ਸਾਹਿਬ ਜਿਹੜੇ ਨੇ ਘਬਰਾ ਕੇ ਉਹਨਾਂ ਨੇ ਸਾਡੇ ਕੈਂਪ ਹੀ ਉਖਾੜ ਤੇ। ਕੈਂਪ ਤੇ ਜਨਤਾ ਲਈ ਸੀ, ਉੱਥੇ ਭਾਜਪਾ ਦੇ ਕੈਂਪ ਨਹੀਂ ਸੀ, ਉਹ ਸਕੀਮਾਂ ਦੇ ਕੈਂਪ ਸੀ। ਪਰ ਉਹ ਇੰਨੇ ਘਬਰਾਏ ਪਏ ਨੇ ਕਿ ਕੈਂਪਾਂ ਤੇ ਪੁਲਿਸ ਚੜ੍ਹਾਤੀ, ਅਰੈਸਟ ਕਰਵਾਤੇ, ਕੈਂਪ ਤੁੜਵਾਤੇ। ਇੱਥੋਂ ਸਮਝ ਆਉਂਦਾ ਹੈ ਕਿ ਮਾਨ ਸਾਹਿਬ, ਜਿੱਦਾਂ ਅਸੀਂ ਕਹਿੰਦੇ ਹੀ ਸੀ ਕਿ ਹਾਈਜੈਕ ਹੋਇਆ ਜ਼ਿਲ੍ਹਾ ਪਰਿਸ਼ਦ ਦਾ ਵੀ ਚੁਣਾਵ, ਹਾਈਜੈਕ ਹੋਇਆ ਕਾਰਪੋਰੇਸ਼ਨਾਂ ਦੇ ਵੀ ਚੁਣਾਵ ਹਾਈਜੈਕ ਹੋਏ, ਹਰ ਤਰ੍ਹਾਂ ਦੇ ਮੇਅਰਾਂ ਦੇ ਵੀ ਚੁਣਾਵ, ਤੇ ਹੁਣ ਹਾਈਜੈਕ ਕਰਨ ਦਾ ਪ੍ਰਯਾਸ ਕਰ ਰਹੇ ਨੇ। ਵਿਧਾਨ ਸਭਾ ਨਹੀਂ ਹੋਏਗਾ ਕਿਉਂਕਿ ਉੱਥੇ ਨੈਸ਼ਨਲ ਚੁਣਾਵ ਕਮਿਸ਼ਨ ਹੈ। ਇਹ ਠੀਕ ਹੈ, ਇਹਨਾਂ ਨੇ ਚੌਕਸ ਕਰਤਾ, ਇਹਨਾਂ ਦੀ ਸਕੀਮ ਜਿਹੜੀ ਹੈ ਸਿਸੋਦੀਆ ਸਾਹਿਬ ਨੇ ਦੱਸਤੀ ਹੈ। ਸੋ ਹੁਣ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ ਕਿ ਗੈਰ ਸੰਵਿਧਾਨਿਕ ਲੋਕਾਂ ਦੇ ਉੱਤੇ ਐਕਸ਼ਨ ਲਿੱਤਾ ਜਾਏ ਔਰ ਨਿਰਪੱਖ ਚੁਣਾਵ ਕਰਾਏ ਜਾਣ, ਤਾਂ ਕਿ ਜਨਤਾ ਨੂੰ ਕੋਈ ਆਤੰਕਿਤ ਨਾ ਕਰ ਸਕੇ, ਵੋਟ ਦਾ ਅਧਿਕਾਰ ਮਿਲ ਸਕੇ।
ਠੀਕ ਹੈ।